ਮਿਤੀ 14 12 2025 ਨੂੰ ਮੁਕੱਫਰ थाना ਬੀਡਵਿਅਨ ਇੰਸਪੈਕਟਰ ਬਰਿੰਦਰ ਸਿੰਘ ਨੂੰ ਵਰਿੰਦਰ ਸਿੰਘ ਨਾਂ ਦੇ ਵਿਅਕਤੀ ਨੇ ਇਹ ਕਾ ਕੇ ਇਨਫੋਰਮੇਸ਼ਨ ਦਿੱਤੀ ਕਿ ਉਹਨਾਂ ਦੀ ਲੜਕੀ ਜੋ 13 ਸਾਲ ਦੀ ਹੈ ਸੌਫਟੀ ਰੋਡ ਤੇ ਕਿਸੇ ਕੋਚਿੰਗ ਸੈਂਟਰ ਚ ਪੜ੍ਹਦੀ ਸੀ ਨਾਲ ਉਹਦੀ ਸਹੇਲੀ ਇਹ ਦੋਨੋਂ ਹੀ ਕਰੋ ਕੋਚਿੰਗ ਸੈਂਟਰ ਤੇ ਗਈਆਂ ਪਰ ਵਾਪਸ ਨਹੀਂ ਆਈਆਂ ਜਿਸ ਪਰ ਤੁਰਤ ਕਾਰਵਾਈ ਕਰਦਿਆਂ ਹੋਇਆ ਮੁਕੱਫਰ थाना ਬੀਡਵਿਅਨ ਵੱਲੋਂ ਮਗਧਮਾ ਦਰਜ ਜਿਸਟਰ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਗਈ ਜੋ ਮਾਂਜੋ ਪੁਲਿਸ ਕਮਿਸ਼ਨਰ ਅੰਮ੍ਰਿਤ ਸਰ ਸ਼੍ਰੀ ਗੁਰਪ੍ਰੀਤ ਸਿੰਘ ਪੱਲਰ ਆਈਪੀਐਸ ਜੀ ਦੇ ਹਦਾਇਤਾਂ ਅਨੁਸਾਰ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਜਿਨ੍ਹਾਂ ਨੇ ਬੜੀ ਮਿਹਨਤ ਨਾਲ ਟੈਕਨੀਕਲੀ ਤਰੀਕੇ ਨਾਲ ਅਤੇ ਸੀਸੀਟੀਵੀ ਫੁਟੇਜ ਫਾਲੋ ਕਰਦੇ ਕਰਦੇ ਇਹ ਪਤਾ ਕੀਤਾ ਕਿ ਇਹ ਲੜਕੀਆਂ ਦੋਨੋਂ ਹੀ ਇਕੱਠੀਆਂ ਰੇਲਵੇ ਸਟੇਸ਼ਨ ਪਰ ਚਲੇ ਗਈਆਂ ਨੇ ਜਿੱਥੋਂ ਇਹਨਾਂ ਨੇ ਟ੍ਰੇਨ ਲੈ ਕੇ ਤੇ ਦਿੱਲੀ ਵੱਲ ਰਵਾਨਾ ਹੋ ਗਈਆਂ ਜਿਸ ਬੰਦੀ ਇੰਸਪੈਕਟਰ ਬਲਜਿੰਦਰ ਸਿੰਘ ਵੱਲੋਂ ਤੁਰੰਤ ਆਰਪੀਐਫ ਨਾਲ ਇਹ ਸੂਚਨਾ ਸ਼ੇਅਰ ਕੀਤੀ ਤੇ ਜੋ ਆਰਪੀਐਫ ਦੇ ਸਹਿਯੋਗ ਨਾਲ ਇਹ ਲੜਕੀਆਂ ਬਹੁਤ ਹੀ ਸਮੇਂ ਘੱਟ ਸਮੇਂ ਵਿੱਚ ਦਿੱਲੀ ਤੋਂ ਰਿਕਵਰ ਕਰ ਲਈਆਂ ਗਈਆਂ ਜੋ ਇਹਨਾਂ ਨੂੰ ਉਥੋਂ ਬਰਾਮਦ ਕਰਕੇ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ ਹਨ ਜੋ ਇਹਨਾਂ ਦੇ ਵਾਰਸਾਂ ਵੱਲੋਂ ਪੁਲਿਸ ਦਾ ਬਹੁਤ ਧੰਨਵਾਦ ਦਿੱਤਾ ਜਾ ਰਿਹਾ ਹੈ ਇਹ ਬੜੇ ਸ਼ਾਰਟ ਟਾਈਮ ਵਿੱਚ ਇਹਨਾਂ ਦੀਆਂ ਲੜਕੀਆਂ ਜੋ ਲਾਪਤਾ ਹੋਈਆਂ ਸਨ ਆਪਣੇ ਤੌਰ ਤੇ ਚਲੇ ਗਈਆਂ ਸਨ ਘਰੋਂ ਨਰਾਜ਼ ਹੋ ਕੇ ਚਲੇ ਗਏ ਸਨ ਉਹਨਾਂ ਨੂੰ ਰਿਕਵਰ ਕਰਕੇ ਉਹਨਾਂ ਦੇ ਹੈਂਡਓਵਰ ਹੋ ਗਿਆ